ਭਵਾਨੀਗੜ੍ਹ ਦੇ ਪਿੰਡ ਘਰਾਚੋਂ ਦੇ ਕੋਲੋਂ ਲੰਘਦੀ ਸਰਹੰਦ ਚੋਆ ਦੇ ਨਾਲ ਲੱਗਦੇ ਕੱਚੇ ਪਹੇ ਤੇ ਤੇਂਦੂਏ ਵਰਗਾ ਖਤਰਨਾਕ ਜਾਨਵਰ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸਰਹੰਦ ਚੋਏ ਦੇ ਨਾਲ ਲੱਗਦੇ ਖੇਤਾਂ ਵਿੱਚ ਕਿਸਾਨਾਂ ਨੇ ਤੇਂਦੂਏ ਨੂੰ ਘੁੰਮਦੇ ਦੇਖਿਆ। ਇਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪਾਇਆ ਗਿਆ। ਕਿਸਾਨਾਂ ਦਾ ਦਾਅਵਾ ਹੈ ਕਿ ਉਕਤ ਸੜਕ ਤੇ ਘੁੰਮਦੇ ਕੁੱਤਿਆਂ ਨੂੰ ਵੀ ਇਸ ਤੇਂਦੂਏ ਨੇ ਆਪਣਾ ਸ਼ਿਕਾਰ ਬਣਾਇਆ। ਕਿਸਾਨਾਂ ਵੱਲੋਂ ਕਈ ਥਾਵਾਂ ਤੇ ਤੇਂਦੂਏ ਦੇ ਪੈਰਾਂ ਦੇ ਨਿਸ਼ਾਨ ਪਾਏ ਦੇਖੇ ਗਏ। ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਤੇ ਜੰਗਲਾਤ ਵਿਭਾਗ ਨੂੰ ਦਿੱਤੀ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਤੇ ਜੰਗਲਾਤ ਵਿਭਾਗ ਦੇ ਕਰਮਚਾਰੀ ਟੀਮ ਸਮੇਤ ਮੌਕੇ ਤੇ ਪਹੁੰਚ ਕੇ ਮੁਆਇਨਾ ਕਰਨ ਲੱਗ ਪਏ। ਕਿਸੇ ਵੀ ਜਾਨਵਰ ਬਾਰੇ ਪਤਾ ਨਹੀਂ ਲੱਗ ਸਕਿਆ। ਇਸ ਵਿਭਾਗ ਵੱਲੋਂ ਤੇਂਦੂਏ ਦੀ ਪੁਸ਼ਟੀ ਨਹੀਂ ਹੋ ਸਕੀ। ਹਾਲਾਂਕਿ ਵਿਭਾਗ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਜ਼ਰੂਰ ਕੀਤੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਇੱਕ ਮਿੰਟ ਬਾਬਾ ਜੀ, ਕੀ ਨਾਮ ਹੈ ਜੀ?
ਗੁਰਚਰਨ ਸਿੰਘ ਹੈ ਜੀ।
ਬਾਬਾ ਜੀ, ਕੀ ਤੁਸੀਂ ਇੱਥੇ ਦੇਖਿਆ ਕੁਝ ਵੀ? ਕਹਿੰਦੇ ਵੀ ਖੁੰਖਾਰ ਕੋਈ ਜਾਨਵਰ ਘੁੰਮ ਰਿਹਾ?
ਹਾਂ ਜੀ, ਹਾਂ, ਦੇਖਿਆ ਹੈ ਉਰੇ।
ਠੀਕ ਹੈ।
ਹਾਂ।
ਤੇ ਕੋਈ ਅਨਾਉਂਸਮੈਂਟ ਵਗੈਰਾ ਕੋਈ ਹੋਰ?
ਕਰਾਈ ਹੈ ਜੀ, ਅਸੀਂ ਆਪਣੇ ਪਿੰਡ ਕਰਾਈ ਹੈ।
ਹਾਂ।
ਵੀ ਇੱਧਰ ਕੋਈ ਨਾ ਜਾਓ ਭਾਈ।
ਠੀਕ ਆ।
ਇੱਥੇ ਜਾਨਵਰ ਹੈ।
ਹਾਂ।
ਇੱਥੇ ਕੁੱਤੇ ਵੀ, ਉਹ ਉੱਥੇ ਕੱਲ੍ਹ 4 ਵਜੇ ਬੰਦਾ ਉੱਥੋਂ ਭੱਜਿਆ।
ਠੀਕ ਹੈ।
ਮਰੂਦਾਂ ਚੋਂ। ਜਦੋਂ ਕੁੱਤਿਆਂ ਗਲ ਪੈ ਗਿਆ, ਉਹ ਭੱਜ ਗਿਆ ਇੱਥੋਂ। ਕੱਲ੍ਹ 4 ਵਜੇ ਦੀ ਗੱਲ ਹੈ।
ਤੇ ਹੁਣ ਕੋਈ ਆਇਆ ਜੀ ਪ੍ਰਸ਼ਾਸਨ ਦਾ ਬੰਦਾ?
ਆਏ ਨੇ ਜੀ, ਪੁਲਿਸ ਵਾਲੇ ਆਏ ਨੇ। ਬੰਦੇ ਕਈ ਆਏ, ਗੱਡੀਆਂ ਕਈ ਆਈਆਂ ਨੇ।
ਹੂੰ।
ਆਹ ਜੱਗ ਮਹਿਕਮਾ ਵੀ ਆਇਆ।
ਵਾਲਾ ਬੰਦਾ ਨਹੀਂ ਕੋਈ ਆਇਆ।
ਹਾਂਜੀ।
ਉਹ ਵੀ ਆਏ ਹੋਏ ਨੇ ਜੀ, ਉਹ ਜਾਲ ਲੈਣ ਗਏ ਨੇ, ਸਾਨੂੰ ਮਿਲੇ ਨੇ ਉਹ।
ਠੀਕ ਆ।
ਕਹਿੰਦੇ ਅਸੀਂ ਜਾਲ ਲਿਆਉਣੇ ਜਾ ਕੇ। ਠੀਕ ਹੈ। ਬੀੜ ਬੂੜ ਚ ਪਏ ਹੋਣੇ ਇੱਧਰ ਕਿਤੇ।
ਤੁਹਾਨੂੰ ਕੀ ਲੱਗਦਾ ਜੀ, ਇਹ ਜਾਨਵਰ ਵੀ ਪਹਿਲਾਂ ਵੀ ਕਦੇ ਆਇਆ ਜਾਂ ਇਸ ਵਾਰ?
ਨਾ ਜੀ, ਪਹਿਲਾਂ ਨਹੀਂ ਕਿਤੇ ਦੇਖਿਆ ਅਸੀਂ, ਨਹੀਂ ਦੇਖਿਆ, ਬਿਲਕੁਲ ਨਹੀਂ ਦੇਖਿਆ ਅਸੀਂ।
ਠੀਕ ਆ।
ਨਾ, ਇਹ ਪਹਿਲੀ ਗੇਲ ਹੋਇਆ ਕੰਮ।
ਠੀਕ ਹੈ।
ਹਾਂ, ਅਸੀਂ ਤਾਂ ਵੀ ਆਉਣੋਂ ਹਟ ਗਏ ਹੁਣ ਇੱਥੇ।
ਕੀ ਨਾਮ ਹੈ ਆਪਣਾ?
ਹਰਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕੀ ਮਸਲਾ ਹੈ ਬਾਈ ਜੀ ਅੱਜ ਦਾ?
ਉਰੇ ਜੀ ਜਾਨਵਰ ਹੈਗਾ। ਬਈ ਕਲੀਅਰ ਤਾਂ ਨਹੀਂ ਹੋਇਆ ਵੀ ਸ਼ੇਰ ਹੈ ਕਿ ਚਿੱਤਾ ਹੈ ਇਹ। ਵੀ ਆਹ ਜਗ੍ਹਾ ਦੇ ਵਿੱਚ ਮੇਰਾ ਟਕਰਾਅ ਹੋਇਆ ਆਪ 'ਚ ਸਾਡਾ 40 ਕਰਮ ਦੇ ਵਿੱਚ ਵਿੱਚ। ਵੀ ਸ਼ੇਰ ਔਰ ਚਿੱਤਾ ਕਲੀਅਰ ਨਹੀਂ ਹੋਇਆ। ਮੈਂ ਵੀ ਦੇਖ ਕੇ ਦਹਿਲ ਗਿਆ ਉਹਨੂੰ ਵੀ ਬਹੁਤ ਭਾਰਾ ਜਾਨਵਰ ਖੜਾ ਹੈਗਾ। ਤੇ ਉਹ ਜਾਨਵਰ ਤੋਂ ਦੇਖ ਕੇ ਮੈਂ ਭੱਜ ਗਿਆ ਜੀ ਬੈਕ। ਭੱਜਿਆ, ਮੈਂ ਬੰਦੇ ਲੈ ਕੇ ਆ ਗਿਆ। ਜਦੋਂ ਬੰਦੇ ਲੈ ਕੇ ਆ, ਉਹ ਥੱਲੇ ਉਤਰ ਗਿਆ ਜੀ ਆਹ ਜੰਗਲ ਦੇ ਵਿੱਚ। ਹੁਣ ਉਹ ਜੰਗਲ 'ਚ ਪੈੜਾਂ ਤਾਂ ਮਿਲ ਗਈਆਂ ਸਾਨੂੰ ਸਾਰੀਆਂ ਸਹੀ। ਹੁਣ ਜੰਗਲ 'ਚੋਂ ਉਹਨੂੰ ਡਰਦਾ ਕੋਈ ਕੱਢਦਾ ਹੈ ਨਹੀਂ।
ਠੀਕ ਹੈ ਜੀ।
ਇਹ ਜੰਗਲ ਦੇ ਵਿੱਚ ਹੈ ਉਹ। ਇਹ ਨਹੀਂ ਪਤਾ ਵੀ ਇੱਧਰ ਹੈ, ਇਹ ਨਹੀਂ ਪਤਾ ਹੁਣ ਇੱਧਰ ਹੈ। ਕੱਲ੍ਹ ਦੀ ਗੱਲ ਹੈ ਜੀ ਇਹ, ਕੱਲ੍ਹ ਤੜਕੇ ਦੀ 7 ਵਜੇ ਦੀ। ਬਾਕੀ ਜਿੰਨੇ ਹੁਣ ਸਾਡੇ ਉਰੇ ਖੇਤ ਵਾਲੇ ਨੇਗੇ, ਸਾਰੇ ਬੰਦੇ ਡਰੇ ਖੜੇ ਨੇਗੇ, ਕੋਈ ਬੰਦਾ ਆਉਂਦਾ ਨਹੀਂ। ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਕੋਈ ਹੀਲਾ ਕਰੋ, ਵੀ ਇੱਥੇ ਕੱਖਾਂ ਵਾਲਾ ਵੀ ਆਉਂਦਾ, ਇੱਥੇ ਕੋਈ ਮੁੰਡੇ ਊਂ ਵੀ ਟਾਈਮ ਪਾਸ ਕਰਨ ਆ ਜਾਂਦੇ ਨੇ ਚੋਏ ਦੇ ਉੱਤੇ, ਵੀ ਕਿਸੇ ਦਾ ਨੁਕਸਾਨ ਨਾ ਹੋ ਜੇ।
ਤੁਸੀਂ ਆਪ ਦੇਖਿਆ ਅੱਜ?
ਖੁਦ ਮੈਂ ਆਪ ਦੇਖਿਆ ਜੀ ਇਹ ਗੱਲ ਦਾ, ਮੈਂ ਦੇਣਦਾਰ ਹਾਂ ਇਹ ਗੱਲ ਦਾ, ਮੈਂ ਜ਼ਿੰਮੇਦਾਰ ਹਾਂ ਇਸ ਗੱਲ ਦਾ ਪੂਰਾ ਵੀ ਇਹ ਚੀਜ਼ ਹੈਗੀ ਹੈ।
ਤੇ ਹੁਣ ਕੋਈ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਆਇਆ ਜਾਂ ਕੋਈ ਬੰਦਾ?
ਸਾਡੇ ਕੋਲ ਮੁਲਾਜ਼ਮ ਆਏ ਨੇ ਜੀ। ਤੇ ਬਾਕੀ ਆਪਣੇ ਇਹ ਆਪਣੇ ਨਹਿਰੀ ਮਹਿਕਮੇ ਵਾਲੇ ਵੀ ਆਏ ਨੇ ਬੰਦੇ।
ਜੰਗਲਾਤ ਮਹਿਕਮੇ ਦੇ?
ਜੰਗਲਾਤ ਮਹਿਕਮੇ ਵਾਲੇ।
ਅੱਛਾ ਜੀ।
ਵੀ ਉਹ ਕਹਿੰਦੇ ਵੀ ਅਸੀਂ ਪਿੰਜਰੇ ਲੈ ਕੇ ਆਉਂਦੇ ਹਾਂ, ਵੀ ਪਿੰਜਰੇ ਲਾਵਾਂਗੇ। ਉਹਨਾਂ ਨੂੰ ਪੈੜਾਂ ਪੂੜਾਂ ਦਿਖਾਤੀਆਂ।
ਉਹਨਾਂ ਨੇ ਪੂਰਾ ਵੈਰੀਫਾਈ ਕਰਿਆ ਜੀ ਵੀ?
ਹਾਂ, ਪੂਰੀ ਵੈਰੀਫਾਈ ਕਰੀ ਹੈ ਜੀ, ਫੁੱਲ। 2 ਕਿਲੋਮੀਟਰ ਚੱਕਰ ਉਹਨਾਂ ਨੇ ਪੂਰੀ ਪੈੜਾਂ ਪੂੜਾਂ ਲਾਈਆਂ ਨੇ।
ਠੀਕ ਹੈ।
ਪੈੜਾਂ ਲਾ ਕੇ ਉੱਥੇ ਖੌਰੂ ਪਾਇਆ ਹੋਇਆ ਉਹਦਾ।
ਠੀਕ ਹੈ।
ਝੋਟੇ ਵਾਂਗੂ ਖੌਰੂ ਪਾਇਆ ਹੋਇਆ ਸ਼ੇਰ ਦਾ।
ਕਦੋਂ ਦੀ ਗੱਲ ਹੈ ਜੀ? ਤੁਸੀਂ ਕਦੋਂ ਦੇਖਿਆ ਇਹ?
ਤੜਕੇ ਦੀ ਗੱਲ ਹੈ ਜੀ।
ਠੀਕ ਹੈ ਜੀ।
ਹਾਂ।
ਤੁਸੀਂ ਖੇਤ ਤੋਂ ਆ ਰਹੇ ਸੀ?
ਖੇਤ ਨੂੰ ਜਾ ਰਿਹਾ ਸੀ।
ਜਾ ਰਹੇ ਸੀ।
ਪਿੰਡੋਂ ਆ ਰਿਹਾ ਸੀ। ਖੇਤ ਨੂੰ ਜਾ ਰਿਹਾ ਸੀ, ਪਿੰਡੋਂ ਆ ਰਿਹਾ ਸੀਗਾ।
ਠੀਕ ਹੈ।
ਮੈਂ ਖੁਦ ਆਪਣੀ ਅੱਖਾਂ ਦੇ ਨਾਲ ਦੇਖਿਆ ਤੇ ਸ਼ੇਰ ਐਡਾ ਹੈ।
ਠੀਕ ਹੈ।
ਵੀ ਉਹਨੂੰ ਚਿੱਤਾ ਕਹਿ ਲਓ ਚਾਹੇ ਸ਼ੇਰ ਕਹਿ ਲਓ, ਵੀ ਇਹ ਜਾਨਵਰ ਹੈ।
ਖੂੰਖਾਰ ਜਾਨਵਰ ਹੈ ਕੋਈ?
ਹਾਂ, ਪੂਰਾ ਖੂੰਖਾਰ ਜਾਨਵਰ ਹੈ ਜੀ। ਉਹ ਬੰਦੇ ਦਾ ਮੇਰੇ ਕਨੀ ਸਿੱਧਾ ਗਿਆ ਹੈ ਜੀ ਉਹ।
ਠੀਕ ਹੈ।
ਹਾਂ, ਸਿੱਧਾ ਗਿਆ ਮੇਰੇ ਕਨੀ। ਵੀ ਇਹਦਾ ਹੀਲਾ ਕਰੇ ਪ੍ਰਸ਼ਾਸਨ, ਸਾਡੀ ਬੇਨਤੀ ਹੈ ਵੀ ਹੱਥ ਬੰਨ੍ਹ ਕੇ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਫੜਨ ਦਾ ਇੰਤਜ਼ਾਮ ਹੋ ਜੇ। ਇਸ ਏਰੀਏ ਦੇ ਵਿੱਚ ਜਾਨਵਰ ਹੈ, ਵੀ ਕਿਤੇ ਇਹ ਨਾ ਕਹੋ ਵੀ ਸਾਨੂੰ ਦਿਖਾਓ, ਅਸੀਂ ਦਿਖਾਈਏ ਕਿੱਥੋਂ ਹੁਣ, ਖਬਰ ਉਹ ਕਿੱਥੇ ਲੁਕਿਆ ਬੈਠਾ ਹੈਗਾ।
ਜਿਵੇਂ ਤੁਸੀਂ ਕਹਿ ਰਹੇ ਹੋ ਜੀ, ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਜੀ, ਤੁਸੀਂ ਸਵੇਰੇ ਦੇਖਿਆ, ਤੁਸੀਂ ਪ੍ਰਸ਼ਾਸਨ ਨੂੰ ਕਦੋਂ ਇੰਟੀਮੇਟ ਕੀਤਾ?
ਲੁਕਿਆ ਬੈਠਾ ਹੋਵੇ, ਉਰੇ ਖੜਿਆ। ਅਸੀਂ ਨੇ ਅੱਜ ਕਰੀ ਹੈ ਜੀ ਇਹ ਇਤਲਾਹ।
ਇਹ ਕਾਰਨ ਕੀ ਹੋਇਆ ਜੀ ਵੀ ਇੰਨੀ ਲੇਟ?
ਅਸੀਂ ਆਜੋ ਡਰਦਿਆਂ ਨੇ ਕਰੀ ਹੈ ਜੀ ਵੀ ਐਂ ਕਿਤੇ ਕੋਈ ਆਪਣੇ ਉਹ ਨਾ ਪੈ ਜੇ, ਕੋਈ ਐਕਸ਼ਨ ਨਾ ਆ ਜੇ ਗੱਲ ਦਾ।
ਠੀਕ ਹੈ। ਤੁਸੀਂ ਪੱਕੇ ਪੈਰੀਂ ਹੋਣਾ ਚਾਹੁੰਦੇ ਸੀ ਵੀ
ਪੂਰੇ ਪੱਕੇ ਪੈਰੀਂ ਹੋ ਕੇ ਵੀ ਸਾਰੇ ਬੰਦਿਆਂ ਨੂੰ ਪਤਾ ਲੱਗੇ, ਆਸ ਗੁਆਂਢ ਨੂੰ ਪਤਾ ਲੱਗੇ।
ਠੀਕ ਹੈ।
ਸਾਰੇ ਬੰਦਿਆਂ ਨੂੰ ਇਤਲਾਹ ਅਸੀਂ ਨੇ ਉਸੇ ਟਾਈਮ ਕਰਤੀ।
ਠੀਕ ਹੈ।
ਵੀ ਆਹ ਚੀਜ਼ ਹੈ ਉਰੇ ਆਪਣੇ, ਸ਼ੇਰ ਹੈ ਜਾਂ ਚਿੱਤਾ ਹੈ, ਵੀ ਕਿਸੇ ਨੂੰ ਨੁਕਸਾਨ ਨਾ ਕਰ ਜੇ ਭਾਈ, ਸੰਭਲ ਕੇ ਚੱਲੋ।
ਤੁਸੀਂ ਕੋਈ ਅਨਾਉਂਸਮੈਂਟ ਵਗੈਰਾ ਵੀ ਕਰਾਈ ਹੈ ਜੀ?
ਨਹੀਂ, ਕੋਈ ਨਹੀਂ ਹਜੇ ਕਰਾਈ ਹੈਗੀ।
ਠੀਕ ਹੈ।
ਹਾਂ, ਇੱਧਰ ਕਰਾਤੀ ਹੈ।
ਇੱਕ ਮਿੰਟ, ਇਹਨਾਂ ਦੀ ਬਾਈਟ ਕਰ ਲਈ ਆਪਾਂ।
ਹਾਂ।